ਦੋਸਤੋ, ਸਤਿ ਸ਼੍ਰੀ ਅਕਾਲ, ਮੈਂ ਹਾਂ Dev Inder Singh। ਦੋਸਤੋ, ਅੱਜ punjab ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਖਬਰਾਂ ਨੇ, punjab ਦੇ ਨਾਲ ਸੰਬੰਧਿਤ ਵੀ ਤੇ punjabi ਦੇ ਨਾਲ ਸੰਬੰਧਿਤ ਵੀ, ਕਿਉਂਕਿ punjabi, punjab ਤਾਂ ਚਲੋ punjab ਦੀ ਆਪਾਂ ਜੇਕਰ ਗੱਲ ਕਰੀਏ ਤਾਂ punjabi ਪੂਰੀ ਦੁਨੀਆ ਦੇ ਵਿੱਚ ਫੈਲੇ ਹੋਏ ਨੇ ਤੇ ਸਭ ਤੋਂ ਵੱਡਾ ਇੱਕ ਜਿਹੜਾ ਸਾਡਾ ਹਿੱਸਾ ਆ ਉਹ ਰਹਿੰਦਾ canada ਦੇ ਵਿੱਚ। ਤੇ canada ਦੀ ਸਿਆਸਤ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ, ਹੁਣ ਤਾਂ 6-7 ਮਹੀਨੇ ਹੋ ਗਏ ਨੇ ਸਪੈਸ਼ਲੀ, ਵੈਸੇ ਤਾਂ ਜਦੋਂ ਦਾ justin trudeau ਹੋਣਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਬਿਆਨ ਦਿੱਤਾ ਸੀਗਾ ਭਾਈ ਹਰਦੀਪ singh ਨਿੱਝਰ ਹੋਣਾਂ ਨੂੰ ਲੈ ਕੇ, ਉਦੋਂ ਤੋਂ ਹੀ ਬੜੇ ਸਿਆਸਤ ਮਘੀ ਹੋਈ ਹੈ india ਤੇ canada ਦੀ। ਪਰ canada ਦੀ ਸਿਆਸਤ ਦੇ ਵਿੱਚ ਕੁਝ ਕੁ ਮਹੀਨਿਆਂ ਤੋਂ ਖਾਸੀ ਜਿਹੜੀ ਆ ਦਿਲਚਸਪੀ ਸੀਗੀ ਤੇ ਉਹਦੇ ਵਿੱਚ ਜਿਹੜਾ ਅਖੀਰਲਾ ਜਿਹੜਾ ਮੇਨ ਡੈਮੋਕ੍ਰੇਸੀ ਦਾ ਕਹਿੰਦਾ ਨਾ ਵੀ ਸਭ ਤੋਂ ਤਗੜਾ ਜਿਹੜਾ ਵਰਲਡ ਕੱਪ ਹੁੰਦਾ ਜਮਹੂਰੀਅਤ ਦਾ, ਜਿਹੜੀਆਂ ਵੋਟਾਂ ਹੁੰਦੀਆਂ, ਚੋਣਾਂ ਹੁੰਦੀਆਂ, ਤੇ canada ਦੇ ਵਿੱਚ ਚੋਣਾਂ ਦਾ ਬਿਗਲ ਜਿਹੜਾ ਉਹ ਵੱਜ ਗਿਆ ਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ canada ਦੇ ਅੰਦਰ ਚੋਣਾਂ ਹੋਣ ਜਾ ਰਹੀਆਂ ਨੇ। ਉੱਥੇ ਕੀ ਸਥਿਤੀਆਂ ਨੇ, ਕਿੱਧਰ ਨੂੰ ਸਥਿਤੀਆਂ ਜਾਣੀਆਂ ਨੇ, ਤੇ ਬੜਾ ਹੀ ਇੱਕ ਨਾ ਇਸ ਤਰੀਕੇ ਦੀ ਚੀਜ਼ ਹੋਈ ਆ ਜਿਹੜੀ ਕਿ ਹਾਲੀਆ ਸਮਿਆਂ ਦੇ ਵਿੱਚ ਕੀ ਮੈਨੂੰ ਲੱਗਦਾ ਬਹੁਤ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਕਿਸੇ ਨੇ ਨਹੀਂ ਵੇਖੀ ਹੋਣੀ। ਅਕਸਰ ਆਪਾਂ ਕਈ ਵਾਰ ਇੱਥੇ ਗੱਲ ਕਰਦੇ ਹਾਂ ਜਦੋਂ ਮੋਸਟਲੀ ਆਪਾਂ ਕਿਉਂਕਿ ਪੋਲਿਟਿਕਸ ਤੇ ਹੀ ਗੱਲ ਕਰੀਦੀ ਆ, ਤੇ ਮੈਂ ਕਹਿੰਦਾ ਹੁੰਦਾ ਕਿ ਸਿਆਸਤ ਦੇ ਵਿੱਚ ਕਈ ਵਾਰ ਨਾ 2-3 ਦਿਨ ਦਾ ਸਮਾਂ ਵੀ ਕਿਹਾ ਜਾਂਦਾ ਬਹੁਤ ਜ਼ਿਆਦਾ ਹੀ ਹੁੰਦਾ, ਤੇ ਜਿਹੜਾ ਲੰਬਾ ਸਮਾਂ ਜਿੱਦਾਂ ਹੁਣ punjab ਦੀ ਜਦੋਂ ਗੱਲ ਕਰਦੇ, ਜਦੋਂ ਆਪਾਂ 2027 ਦੀ ਗੱਲ ਕਰਦੇ ਹਾਂ ਤਾਂ ਆਪਾਂ ਅਕਸਰ ਕਹੀਦਾ ਵੀ ਭਾਈ 2 ਸਾਲ ਤਾਂ ਬਹੁਤ ਹੀ ਲੰਬਾ ਸਮਾਂ ਹੈ, ਇਹਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਜਾਣਾ। ਤੇ canada ਦੀ ਜਿਹੜੀ ਸਿਆਸਤ ਆ ਨਾ, ਉਹਨੇ ਐਕਚੁਅਲੀ ਇਹ ਚੀਜ਼ ਸਾਬਤ ਕਰ ਦਿੱਤੀ ਆ ਕਿ ਪੋਲਿਟਿਕਸ ਦੇ ਵਿੱਚ ਸਥਿਤੀਆਂ ਕਦੋਂ ਬਦਲ ਜਾਣੀਆਂ, ਲੈਵਲ ਤੇ ਜਾ ਕੇ ਬਦਲ ਜਾਣੀਆਂ, ਉਹ canada ਦੀ ਪੋਲਿਟਿਕਸ ਨੇ ਸਾਬਤ ਕਰ ਦਿੱਤਾ। ਹੁਣ ਤੋਂ ਕੁਝ ਦਿਨ ਪਹਿਲਾਂ ਜਿਹੜੇ justin trudeau ਉੱਥੇ ਦੇ ਸਭ ਤੋਂ ਜ਼ਿਆਦਾ ਗੈਰ ਮਕਬੂਲ ਪ੍ਰਧਾਨ ਮੰਤਰੀ ਮੰਨੇ ਜਾ ਰਹੇ ਸੀਗੇ, ਇਹ ਲੱਗਦਾ ਸੀਗਾ ਕਿ ਜਿਹੜੇ ਪੇਰੀ ਪੋਲੀਵਰ ਆ ਆਪਣੇ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਆ, ਕੰਜ਼ਰਵੇਟਿਵ ਪਾਰਟੀ ਦੇ ਆਗੂ ਆ, canada ਦੀ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਵੀ ਉਹਨਾਂ ਨੇ ਬੜੀ ਆਸਾਨੀ ਨਾਲ ਚੋਣਾਂ ਜਿੱਤ ਲੈਣੀਆਂ। ਪਰ ਡੋਨਲਡ ਟਰੰਪ ਦੇ ਵਾਈਟ ਹਾਊਸ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਦੇ ਜਿਸ ਤਰੀਕੇ ਨਾਲ ਉਹਨਾਂ ਨੇ ਬਿਆਨਬਾਜ਼ੀ ਕੀਤੀ canada ਨੂੰ ਲੈ ਕੇ, ਉਸ ਤੋਂ ਬਾਅਦ ਜਿੱਦਾਂ ਦਾ ਰੁਖ ਲਿਬਰਲ ਪਾਰਟੀ ਨੇ ਅਪਣਾਇਆ, justin trudeau ਅਲਵਿਦਾ ਆਖ ਗਏ ਜਿਹੜਾ ਆਪਣੇ ਇਸ ਪ੍ਰਧਾਨ ਮੰਤਰੀ ਦੀ ਕੁਰਸੀ ਨੂੰ, ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਮੈਂ ਚੋਣਾਂ ਦੇ ਵਿੱਚ ਵੀ ਨਹੀਂ ਹਿੱਸਾ ਲੈਣਾ। ਤੇ ਜਿਹੜੇ ਆ mark carney ਹੁਣੀ ਜਦੋਂ ਆਏ ਨੇ ਤੇ ਇਹਦੇ ਦਰਮਿਆਨ ਜਿਹੜੇ ਪੇਰੀ ਪੋਲੀਵਰ ਹੁਣੀ ਆ ਜਾਂ ਕੰਜ਼ਰਵੇਟਿਵ ਪਾਰਟੀ, ਉਹਨਾਂ ਦੀ ਬਹੁਤ ਵੱਡੀ ਲੀਡ ਸੀਗੀ ਜਿਹੜੇ ਪੋਲਸ ਹੁੰਦੇ ਆ, ਜਿਹੜਾ ਓਪੀਨੀਅਨ ਪੋਲਸ ਅਕਸਰ ਦੇਖਿਆ ਜਾਂਦਾ, ਤੇ ਉਹ ਲੀਡ ਉਹਨਾਂ ਦੀ ਬਹੁਤ ਜ਼ਿਆਦਾ ਸੀਗੀ ਲਿਬਰਲ ਪਾਰਟੀ ਦੇ ਨਾਲੋਂ। ਤੇ ਆ ਕੁਝ ਕੁ ਦਿਨਾਂ ਦੇ ਵਿੱਚ ਹੀ ਸਥਿਤੀਆਂ ਇਸ ਤਰੀਕੇ ਨਾਲ ਬਦਲੀਆਂ ਨੇ ਕਿ ਬਰਾਬਰ ਹੀ ਕੰਮ ਆ ਗਿਆ। ਲਿਬਰਲ ਪਾਰਟੀ ਨੇ ਕਹਿ ਲਓ ਕਿ ਇੱਕ ਦੋ ਉੱਤੇ ਹੀ ਚਲੇ ਗਈ ਆ ਤੇ ਲੱਗਦਾ ਕਿ ਮੋਮੈਂਟਮ ਹਾਸਲ ਇਸ ਸਮੇਂ ਲਿਬਰਲ ਪਾਰਟੀ ਨੇ ਕਰ ਲਿਆ ਹੈ justin trudeau ਹੋਣਾਂ ਦੇ ਜਾਣ ਤੋਂ ਬਾਅਦ। canada ਦੀ ਇਸ ਪੋਲਿਟਿਕਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਣ ਜਾ ਰਿਹਾ, ਕਿਹੜਾ ਕਿਹੜਾ ਉਮੀਦਵਾਰ ਆ, ਕਿੰਨਾ ਕੁ ਤਗੜਾ, ਆਪਾਂ ਸਾਰੀ ਉਹਦੇ ਤੇ ਗੱਲ ਕਰਦੇ ਹਾਂ। ਮੈਂ ਕਿਹਾ ਇੱਕ ਤਾਂ ਬਹੁਤ ਵੱਡਾ ਚੇਂਜ ਹੈ ਜੀ ਇਹ, ਇਸ ਤਰੀਕੇ ਨਾਲ ਘੱਟ ਹੀ ਸਾਨੂੰ ਪੋਲਿਟਿਕਸ ਦੇ ਵਿੱਚ ਜਿਹੜਾ ਵੇਖਣ ਨੂੰ ਮਿਲਦਾ। ਤੇ ਜਿੰਨੀਆਂ ਕੁ ਵੀ ਰਿਪੋਰਟਾਂ ਮੈਂ ਹੁਣ ਤੱਕ ਵੇਖੀਆਂ ਵੀ, ਇਹਦੇ ਵਿੱਚ ਕਿਹਾ ਜਾ ਰਿਹਾ ਕਿ ਇੱਕ ਤਗੜਾ ਸਿਆਸੀ ਯੁੱਧ ਹੋਣ ਜਾ ਰਿਹਾ, ਜਿਹੜਾ ਕਿ ਪਹਿਲਾਂ ਕਿਆਸਿਆ ਨਹੀਂ ਸੀ ਜਾ ਰਿਹਾ। ਪਹਿਲਾਂ ਇਦਾਂ ਲੱਗਦਾ ਸੀ ਵੀ ਬਹੁਤ ਆਸਾਨੀ ਨਾਲ ਕੰਜ਼ਰਵੇਟਿਵ ਪਾਰਟੀ ਨੇ justin Trudeau, sorry, Trudeau ਸਾਹਿਬ ਤਾਂ ਹੁਣ ਘਰੇ ਚਲੇ ਗਏ, ਵੀ ਜਿਹੜੇ ਇਹ ਲਿਬਰਲ ਪਾਰਟੀ ਆ, ਜਿਨ੍ਹਾਂ ਦੀ ਸਰਕਾਰ ਆ, ਵੀ ਇਹਨਾਂ ਨੂੰ ਬੜੀ ਆਸਾਨੀ ਨਾਲ ਮਾਤ ਦੇ ਦੇਣੀ ਆ। ਉਹ ਤਾਂ ਨੀਅਰਲੀ 19-20 ਪੁਆਇੰਟ ਅੱਗੇ ਸੀਗੇ ਇਹਨਾਂ ਤੋਂ। ਪਰ ਟਰੰਪ ਸਾਹਿਬ ਨੇ ਜਿਸ ਤਰੀਕੇ ਨਾਲ ਫੈਸਲਾ ਕੀਤਾ ਤੇ ਉਸ ਤੋਂ ਬਾਅਦ ਜਿੱਦਾਂ ਦਾ ਸਟੈਂਡ ਲਿਬਰਲ ਪਾਰਟੀ ਨੇ ਲਿਆ, ਹਾਲਾਂਕਿ justin Trudeau ਦੇ ਬਾਬਤ ਇਹ ਕਿਹਾ ਜਾ ਰਿਹਾ ਸੀਗਾ ਕਿ ਇਹਨੂੰ ਐਡੀ ਪ੍ਰੋਬਲਮ ਨਹੀਂ, ਇਹਨੇ ਤਾਂ ਚਲੇ ਜਾਣਾ ਘਰੇ, ਤਾਂ ਕਰਕੇ ਜ਼ਿਆਦਾ ਸਖਤੀ ਵਾਲੇ ਸ਼ਬਦ ਬੋਲ ਰਿਹਾ। ਤੇ ਉਹਨੇ ਖਾਸੇ ਜਿਹੜਾ ਟਰੰਪ ਸਾਹਿਬ ਨੂੰ, I think ਕਿਤੇ ਨਾ ਕਿਤੇ ਚੰਗੀ ਗੱਲ ਵੀ ਆ ਕਿ canada ਦੇ ਵਿੱਚੋਂ ਵੀ ਟਰੰਪ ਹੁਣਾਂ ਨੂੰ ਉਸ ਤਰੀਕੇ ਨਾਲ ਚੈਲੰਜ ਕੀਤਾ ਗਿਆ, ਕਿਉਂਕਿ ਇੱਕ ਬੜੀ ਹੀ ਬੇਇੱਜ਼ਤੀ ਕਰਨ ਵਾਲੇ ਲਹਿਜੇ ਦੇ ਵਿੱਚ ਲਗਾਤਾਰ ਟਰੰਪ ਇੱਕ 51st state of America ਦੀ ਕਹਿ ਰਹੇ ਨੇ canada ਨੂੰ, ਤੇ ਨਾਲ ਦੀ ਨਾਲ ਉਹ ਹਜੇ ਤੱਕ ਜਿਹੜਾ ਗਵਰਨਰ ਟਰੂਡੋ ਕਹਿ ਰਹੇ ਨੇ, ਵੀ ਜਿੱਦਾਂ ਇੱਕ ਸੂਬੇ ਦਾ ਮੁੱਖ ਮੰਤਰੀ ਹੋਵੇ ਨਾ, ਵੀ ਗਵਰਨਰ ਟਰੂਡੋ ਉਹਨੂੰ ਕਹਿ ਕੇ ਮੁਖਾਤਬ ਕਰ ਰਹੇ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੂੰ, ਜਿਹੜੇ ਕਿ ਪੂਰੇ ਮੁਲਕ ਦੀ ਇੱਕ ਤਰੀਕੇ ਨਾਲ ਤੁਸੀਂ ਜਿਹੜੀ ਆ ਬੇਇੱਜ਼ਤੀ ਕਰ ਰਹੇ ਹੋ। ਸੋ ਇਹਦੇ ਤੇ because of that ਜਿਹੜੇ, ਅੱਛਾ, ਜਿਹੜੇ ਕਿਉਂਕਿ ਕੰਜ਼ਰਵੇਟਿਵ ਪਾਰਟੀ ਆ ਜਿਹੜੀ, ਉਹ ਆਪਣੇ ਆਪ ਨੂੰ ਅਲੱਗ ਕਰਨ ਦੀ ਕੋਸ਼ਿਸ਼ ਤਾਂ ਕਰਦੇ ਨੇ। ਹੁਣ ਜਿਹੜੀ ਵਿਚਾਰਧਾਰਾ ਆ ਕੰਜ਼ਰਵੇਟਿਵ ਪਾਰਟੀ ਦੀ ਤੇ ਉਧਰੋਂ ਜਿਹੜੀ ਟਰੰਪ ਹੁਣਾਂ ਦੀ ਪਾਰਟੀ ਆ ਰਿਪਬਲਿਕਨ, ਇਹਨਾਂ ਦੀ ਕਾਈਂਡ ਆਫ ਏ ਰਾਈਟ ਦੀਆਂ ਜਥੇਬੰਦੀਆਂ ਨੇ ਨਾ, ਸੈਂਟਰ ਟੂ ਰਾਈਟ ਜਿਹੜੀਆਂ ਜਮਾਤਾਂ ਨੇ। ਇਹ ਜਿਹੜੀ ਲਿਬਰਲ ਪਾਰਟੀ ਆ ਜਾਂ ਉਧਰ ਡੈਮੋਕ੍ਰੇਟ ਵਾਲੇ ਆ, ਇਹ ਹੈਗੀਆਂ ਸੈਂਟਰ ਟੂ ਲੈਫਟ ਜਮਾਤਾਂ। ਹੁਣ ਲਿਬਰਲ ਪਾਰਟੀ ਦੀ ਸਰਕਾਰ ਆ, ਸੋ ਇਹ ਤਾਂ ਬਹੁਤ ਪੁੱਜ ਕੇ ਉਹਦੀ ਮੁਖਾਲਫਤ ਕਰ ਰਹੇ ਨੇ। ਸੋ ਜਿਹੜੇ ਇਹ ਲੋਕਾਂ ਦੇ ਓਪੀਨੀਅਨ ਦੇ ਵਿੱਚ ਚੇਂਜ ਆਇਆ, ਮੈਂ ਕੱਲ ਕਈ ਉੱਥੇ ਲੋਕਾਂ ਨੂੰ ਸੁਣਿਆ ਵੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ, ਕਈਆਂ ਨੇ ਕਿਹਾ ਕਿ ਹਜੇ ਅਸੀਂ ਤੈਅ ਨਹੀਂ ਹੈਗੇ, 2-4 ਹਫ਼ਤੇ ਪਹਿਲਾਂ ਅਸੀਂ ਪੂਰਾ ਤੈਅ ਕਰ ਲਿਆ ਸੀਗਾ ਕਿ ਲਿਬਰਲ ਨੂੰ ਤਾਂ ਘਰੇ ਭੇਜੋ ਭਾਈ, ਇਹਨਾਂ ਨੇ ਤਾਂ ਸਾਡਾ 3600 ਪ੍ਰੋਬਲਮਾਂ ਗਿਣਾਉਂਦੇ ਨੇ ਉਹ canada ਦੇ ਵਿੱਚ ਜਿਹੜੀਆਂ ਹੈਗੀਆਂ। ਪਰ ਹੁਣ ਉਹਨਾਂ ਨੂੰ ਲੱਗਦਾ ਕਿ ਜੇਕਰ ਡੋਨਲਡ ਟਰੰਪ ਨੂੰ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕੋਈ ਮੁਕਾਬਲਾ canada ਦੇ ਵਿੱਚੋਂ ਦੇ ਸਕਦਾ ਤੇ ਉਹ ਲਿਬਰਲ ਪਾਰਟੀ ਆ, ਤੇ ਜਿਹੜੇ ਕੰਜ਼ਰਵੇਟਿਵ ਵਾਲੇ ਨੇ ਉਹ ਟਰੰਪ ਸਾਹਿਬ ਦੇ ਨਾਲ ਥੋੜਾ ਜਿਹੜਾ ਉਹਨਾਂ ਦੇ ਨਾਲ, ਚਲੋ ਬਿਆਨ ਤਾਂ ਉਹਨਾਂ ਦੇ ਖਿਲਾਫ ਦਿੰਦੇ ਨੇ, ਪਰ ਉਨੀ ਸਖਤੀ ਨਾਲ ਨਹੀਂ ਦਿੰਦੇ ਉਹ ਥੋੜਾ ਜਿਹਾ, ਕਿਉਂਕਿ ਉਹਨਾਂ ਦੀ ਸ਼ਾਇਦ ਵਿਚਾਰਧਾਰਾ ਇੱਕੋ ਜਿਹੀ ਆ, ਇਸ ਗੱਲ ਦਾ ਫਰਕ ਆ ਰਿਹਾ। ਤੇ ਇਹ 'ਚ ਕੋਈ ਸ਼ੱਕ ਨਹੀਂ ਕਿ canada ਵਾਲੇ ਜਿਹੜੇ ਆ ਉਹ ਬੜਾ ਖਿਝੇ ਹੋਏ ਨੇ ਟਰੰਪ ਤੋਂ। ਉਹ ਜਿਹੜਾ ਜ਼ਿਆਦਾਤਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਅਮਰੀਕਨਜ਼, ਜਿਹੜੀ ਇਹ ਨਵੀਂ ਐਡਮਿਨਿਸਟ੍ਰੇਸ਼ਨ ਆਈ ਆ, ਅਮਰੀਕਨ ਜਿਹੜੇ ਲੋਕ ਆ ਉਹਨਾਂ ਦੇ ਨਾਲ ਤਾਂ ਨਹੀਂ, ਪਰ ਜਿਹੜੀ ਇਹ ਨਵੀਂ ਟਰੰਪ ਐਡਮਿਨਿਸਟ੍ਰੇਸ਼ਨ ਆਈ ਆ, ਇਹ ਤੋਂ ਖਾਸੇ ਹੀ ਖਫਾ ਨੇ ਕੈਨੇਡੀਅਨ ਜ਼ਿਆਦਾਤਰ ਲੋਕ ਵੱਡੀ ਗਿਣਤੀ ਦੇ ਵਿੱਚ। ਤੇ ਉਹ I think ਉਹ ਰਾਈਟਲੀ ਵੀ ਆ। ਕਿਸੇ ਵਿਸ਼ੇ ਦੇ ਉੱਤੇ, ਕਿਸੇ ਇਸ਼ੂ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਵੀ ਚਲੋ ਠੀਕ ਹੈ ਜੀ, ਆਪਣੇ ਮੁਲਕ ਦੀ ਗਲਤੀ ਵੀ ਕੱਢ ਸਕਦੇ ਹੋ, ਪਰ ਜੇਕਰ ਤੁਹਾਡੇ ਮੁਲਕ ਦੇ ਪ੍ਰਧਾਨ ਮੰਤਰੀ ਦੀ ਕੋਈ ਬੇਇੱਜ਼ਤੀ ਕਰੇ, that means, ਤੇ ਤੁਹਾਨੂੰ ਬਾਰ-ਬਾਰ ਕਹੇ ਕਿ ਤੁਹਾਡਾ ਮੁਲਕ ਹੈ ਕੀ, ਤੁਹਾਡੀ ਹੈਸੀਅਤ ਕੀ ਆ, ਸਾਨੂੰ ਅਮਰੀਕਾ ਨੂੰ ਤਾਂ canada ਦੀ ਲੋੜ ਹੀ ਕੋਈ ਨਹੀਂ, ਇਹ ਤਾਂ ਸਾਡੇ ਉੱਤੇ ਬੋਝ ਬਣੇ ਹੋਏ ਨੇ, ਇਹ ਸਾਡਾ ਸੂਬਾ ਬਣ ਜਾਵੇ 51ਵਾਂ ਤੇ ਫਿਰ ਠੀਕ ਆ, ਨਹੀਂ ਤਾਂ ਇਹਨਾਂ ਨੂੰ ਤਾਂ। ਤੇ ਹੁਣ ਉਹ mark carney ਕਹਿ ਕੀ ਰਹੇ ਨੇ? ਉਹ ਕਹਿੰਦੇ ਕਿ ਜਾਣ ਬੁੱਝ ਕੇ ਟਰੰਪ ਸਾਡੇ ਉੱਤੇ ਟੈਰਿਫ ਲਾ ਰਿਹਾ ਤਾਂ ਕਿ canada ਦੀ ਇਕਨੋਮੀ ਜਿਹੜੀ ਆ ਉਹ ਬਰਬਾਦ ਹੋ ਜਾਵੇ, ਤੇ ਜਦੋਂ ਅਸੀਂ ਬਿਲਕੁਲ ਸਾਡਾ ਸਥਿਤੀਆਂ ਜਿਹੜੀਆਂ ਆਰਥਿਕ ਤੌਰ ਤੇ ਸਾਤੋਂ ਨਹੀਂ ਸਾਂਭ ਹੁੰਦੀਆਂ ਤੇ ਫਿਰ ਸਾਨੂੰ ਜਜ਼ਬ ਕਰ ਲਿਆ ਜਾਵੇ ਅਮਰੀਕਾ ਦੇ ਵਿੱਚ, ਟਰੰਪ ਹੁਣੀ ਜਿਹੜਾ ਜਜ਼ਬ ਕਰ ਲੈਣ।
ਸੋ ਇਸ ਕਰਕੇ ਇਸ ਸਮੇਂ ਜਿਹੜੇ election ਨੇ ਜੀ, ਇਹ ਬਹੁਤ ਜ਼ਿਆਦਾ ਕਲੋਜ਼ ਕਾਲ ਆ। ਇਹਦੇ ਬਾਬਤ ਹੁਣ ਕੋਈ ਕੁਝ ਨਹੀਂ ਕਹਿ ਸਕਦਾ ਕਿ ਕਿਹੜੀ ਪਾਰਟੀ ਦੀ ਜਿੱਤ ਹੋਣ ਜਾ ਰਹੀ ਆ। ਬੜੇ ਇੰਟਰਸਟਿੰਗ ਸਾਰੇ ਜਿਹੜੇ ਆ ਮੁਕਾਬਲੇ ਉਹ ਹੋਣੇ ਆ। ਇਹਦੇ ਵਿੱਚ ਚਾਰ ਮੇਨ ਪਾਰਟੀਆਂ ਨੇ ਜੀ। ਇੱਕ ਤਾਂ ਜਿਹੜਾ ਆਪਣੀ ਲਿਬਰਲ ਪਾਰਟੀ ਆ, mark carney, ਜਿਹੜੇ ਕਿ ਪ੍ਰਧਾਨ ਮੰਤਰੀ ਵੀ ਨੇ canada ਦੇ ਇਸ ਸਮੇਂ, ਪਹਿਲੀ ਵਾਰ canada ਦੀ ਹਿਸਟਰੀ ਦੇ ਵਿੱਚ ਆ ਲੰਬੇ ਸਮੇਂ ਤੋਂ ਬਾਅਦ ਜਦੋਂ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਵੈਸੇ ਚੁਣੇ ਹੋਏ ਲੀਡਰ ਨਹੀਂ ਹੈਗੇ। ਪਾਰਟੀ ਨੇ ਤਾਂ ਉਹਨਾਂ ਨੂੰ ਚੁਣਿਆ, ਪਰ ਲੋਕਾਂ ਨੇ ਚੁਣ ਕੇ ਹਾਊਸ ਆਫ ਕਾਮਨਸ ਦੇ ਵਿੱਚ ਨਹੀਂ ਸੀ ਭੇਜਿਆ। ਸ਼ਾਇਦ ਕਿਤੇ ਨਾ ਕਿਤੇ ਇਹ ਵੀ ਵਜ੍ਹਾ ਹੈ, ਉਹ ਜਲਦੀ ਤੋਂ ਜਲਦੀ ਚਾਹੁੰਦੇ ਸੀ ਕਿ ਚੋਣਾਂ ਹੋਣ ਤੇ ਮੈਂ ਚੁਣ ਕੇ ਜਿਹੜਾ ਹਾਊਸ ਆਫ ਕਾਮਨਸ ਦੇ ਵਿੱਚ ਆਵਾਂ। ਤੇ election ਜਲਦੀ ਕਾਲ ਕਰਨ ਦੀ ਵਜ੍ਹਾ mark carney ਨੇ ਇਹ ਦਿੱਤੀ ਆ ਕਿ ਵੀ ਡੋਨਲਡ ਟਰੰਪ ਦੇ ਨਾਲ ਮੱਥਾ ਲਾਉਣ ਦੇ ਲਈ ਸਾਨੂੰ ਤਗੜਾ ਮੈਂਡੇਟ ਚਾਹੀਦਾ ਤੇ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਜਿਤਾਓ ਤਾਂ ਕਿ ਅਸੀਂ ਟਰੰਪ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨੂੰ ਜਵਾਬ ਦੇ ਸਕੀਏ। ਹੁਣ mark carney ਹੁਣਾਂ ਦੀ ਜਿਹੜੀ ਇਹ ਲਿਬਰਲ ਪਾਰਟੀ ਹੈ ਜੀ, ਆਬਵੀਅਸਲੀ justin trudeau ਹੁਣੀ ਜਿਹੜੇ ਜਿਹਦੇ ਵੱਲੋਂ ਪਹਿਲਾਂ ਉਮੀਦਵਾਰ ਸੀਗੇ ਜਾਂ ਪ੍ਰਧਾਨ ਮੰਤਰੀ ਸੀਗੇ, trudeau ਸਾਹਿਬ ਤਾਂ ਖਾਸਾ ਤੁਹਾਨੂੰ ਪਤਾ ਆਪਣੇ ਪੰਜਾਬੀਆਂ ਦੇ ਵਿੱਚ ਜਿਹੜੇ ਮਸ਼ਹੂਰ ਨੇ। ਫਿਰ ਇਸੇ ਤਰੀਕੇ ਨਾਲ ਇਹ ਜਿਹੜੇ ਪੇਰੀ ਪੋਲੀਵਰ ਨੇ, ਕੰਜ਼ਰਵੇਟਿਵ ਪਾਰਟੀ ਵਾਲੇ ਨੇ, ਤੇ ਇਹਦੇ ਨਾਲ ਨਾਲ ਜਿਹੜਾ ਇੱਕ ਬਲਾਕ ਇਹ ਪਾਰਟੀ ਆ ਕਿਊਬਿਕ ਬਲਾਕ ਇਹਨਾਂ ਦੀ ਆ, ਤੇ ਨਾਲ ਦੀ ਨਾਲ ਜਿਹੜੇ NDP ਆ, ਚਾਰ ਮੇਨ ਪਾਰਟੀਆਂ ਕਹੀਆਂ ਜਾਂਦੀਆਂ ਨਾ, ਜਿਹੜੇ jagmeet singh ਹੁਣਾਂ ਦੀ ਆ। ਵੈਸੇ ਮੇਨਲੀ ਲੜਾਈ ਜਿਹੜੀ ਦੱਸੀ ਜਾ ਰਹੀ ਆ ਉਹ ਕੰਜ਼ਰਵੇਟਿਵ ਪਾਰਟੀ ਤੇ ਲਿਬਰਲ ਪਾਰਟੀ ਦੇ ਦਰਮਿਆਨ ਹੀ ਦੱਸੀ ਜਾ ਰਹੀ ਆ। ਕੁੱਲ ਸੀਟਾਂ canada the house of common, ਮਤਲਬ ਕਿ canada ਦੀ ਪਾਰਲੀਮੈਂਟ ਦੇ ਵਿੱਚ 343 ਨੇ ਤੇ ਇਹਦੇ ਵਿੱਚੋਂ ਆਬਵੀਅਸਲੀ 170 ਤੁਹਾਨੂੰ ਚਾਹੀਦੀ ਆ ਮੈਜੋਰਿਟੀ ਹਾਸਲ ਕਰਨ ਦੇ ਲਈ। ਇਸ ਸਮੇਂ ਮਾਈਨੋਰਟੀ ਗਵਰਨਮੈਂਟ ਆ ਉੱਥੇ ਤੇ 153 ਸੀਟਾਂ ਲੈ ਕੇ ਜਿਹੜੀ ਆ ਇਹਨਾਂ ਦੀ ਸਰਕਾਰ ਬਣੀ ਹੋਈ ਸੀਗੀ mark carney ਹੁਣਾਂ ਦੀ। ਜਿਹੜੇ ਆਪੋਜੀਸ਼ਨ ਦੇ ਵਿੱਚ 120 ਸੀਟਾਂ ਦੇ ਨਾਲ ਕੰਜ਼ਰਵੇਟਿਵ ਪਾਰਟੀ ਬੈਠੀ ਸੀਗੀ, ਪਰ ਹੁਣ ਕੰਮ ਜਿਹੜਾ ਖਾਸਾ ਜਿਹੜਾ ਨਜ਼ਦੀਕੀ ਵਾਲਾ ਆ, ਖਾਸਾ ਜਿਹੜਾ ਕਲੋਜ਼ ਕਾਲ ਆ ਇਸ ਸਮੇਂ। ਬਲਾਕ ਕਿਊਬਿਕਸ ਤੇ ਨਿਊ ਡੈਮੋਕ੍ਰੈਟਿਕ ਪਾਰਟੀ ਜਿਹੜੀ ਆ, ਇਹਨਾਂ ਦੇ ਪੋਲਸ ਦੇ ਵਿੱਚ ਵੀ ਕੋਈ ਖਾਸ ਲੋਕੀ ਇਹਨਾਂ ਤੋਂ ਜਿਹੜੇ ਆ ਸੰਤੁਸ਼ਟ ਨਹੀਂ ਨਜ਼ਰ ਆ ਰਹੇ। ਸੋ ਜਿਵੇਂ ਮੈਂ ਕਿਹਾ ਕਿ ਮੇਨ ਪਾਰਟੀ, ਮੇਨ ਲੜਾਈ ਇਹਨਾਂ ਦੋ ਧਿਰਾਂ ਦੀ ਨਜ਼ਰ ਆ ਰਹੀ ਆ। ਬਾਕੀ ਆਬਵੀਅਸਲੀ ਪੋਲਿਟਿਕਸ ਦੇ ਵਿੱਚ ਜਿੱਥੇ ਕੰਜ਼ਰਵੇਟਿਵ ਪਾਰਟੀ ਇੰਨੀ ਪਛੜ ਕੇ ਦੁਬਾਰਾ canada ਦੀ ਸੀਨ ਦੇ ਉੱਤੇ ਇਦਾਂ ਆ ਸਕਦੀ ਆ ਕਿ mark carney ਹੁਣੀ ਪ੍ਰੋਪਰ ਪੂਰੀ ਟੱਕਰ ਦੇ ਰਹੇ ਨੇ, ਤੇ ਡੈਫੀਨਿਟਲੀ ਜਿਹੜਾ ਕੁਝ ਵੀ ਨਹੀਂ ਪਤਾ ਤੁਹਾਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀਆਂ ਕਿੱਧਰ ਨੂੰ ਜਾ ਸਕਦੀਆਂ। 28 ਅਪ੍ਰੈਲ ਨੂੰ ਚੋਣਾਂ ਹੋਣੀਆਂ, ਮਤਲਬ ਕਿ ਮਹੀਨਾ ਕੁ ਰਹਿ ਗਿਆ canada ਦੇ ਵਿੱਚ ਨਵੀਂ ਸਰਕਾਰ ਆਉਣ ਦੇ ਲਈ। ਤੇ ਇਹ 28 ਤਰੀਕ ਤੱਕ ਹੁਣ ਇਹਨਾਂ ਦੇ ਕੋਲ 4-5 ਹਫ਼ਤੇ ਨੇ ਜੀ ਆਪਣੀ ਪੂਰੀ ਇਹਨਾਂ ਨੇ ਕੈਂਪੇਨ ਵਗੈਰਾ ਕਰਨ ਦੇ ਲਈ। ਸੋ ਕੈਂਪੇਨ ਆਲਰੇਡੀ ਸ਼ੁਰੂ ਹੋ ਚੁੱਕੀ ਆ ਤੇ ਆਪੋ ਆਪਣਾ ਜਿਹੜਾ ਇਹਨਾਂ ਨੇ ਗੱਲਾਂ ਬਾਤਾਂ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਾਰੇ ਲੀਡਰਾਂ ਨੇ ਵੀ ਅਸੀਂ ਕੀ ਕਰਨਾ ਤੇ ਅਸੀਂ ਕੀ ਕਰਨਾ ਜਿੰਨੇ ਵੀ ਆ।
ਧਾਕੜ ਸਪੀਚਾਂ ਦਿੱਤੀਆਂ ਸਾਰਿਆਂ ਨੇ ਤਕਰੀਬਨ, ਖਾਸ ਕਰਕੇ ਮੈਂ ਤਿੰਨਾਂ ਜਾਣਿਆਂ ਨੂੰ, ਜਗਮੀਤ ਸਿੰਘ ਉਹਨਾਂ ਦੀ ਵੀ ਚੰਗੀ ਤਗੜੀ ਸਪੀਚ ਸੀਗੀ ਤੇ ਇਹਨਾਂ ਦੇ ਪੇਰੇ ਪੋਲੀਵਰ ਹੋਣਾਂ ਦੀ ਵੀ, ਤੇ ਇਹ ਜਿਹੜੇ ਟਰੂਡੋ ਸਾਹਿਬ ਨੂੰ ਜਿਹੜਾ ਉਹਨਾਂ ਤੋਂ ਬਾਅਦ ਆਏ ਨੇ mark carney ਹੋਣੀ, ਉਹਨਾਂ ਨੇ ਵੀ। ਮੋਸਟਲੀ ਜਿਹੜੀ ਇਹਨਾਂ ਦੀ ਲੜਾਈ mark carney ਤੇ ਪੇਰੇ ਪੋਲੀਵਰ ਦੀ ਆ। ਪੋਲੀਵਰ ਸਾਹਿਬ ਇਹ ਕਹਿ ਰਹੇ ਨੇ ਕਿ ਜਿਹੜੇ ਇਹ mark carney ਆ ਵੀ ਇਹ ਟਰੂਡੋ ਦਾ ਫਾਈਨੈਂਸ਼ੀਅਲ ਐਡਵਾਈਜ਼ਰ ਆ, ਸਾਰਾ ਸਾਡਾ ਮੁਲਕ ਦਾ ਆਰਥਿਕਤਾ ਦਾ ਭੱਠਾ ਬਿਠਾਲਤਾ ਟਰੂਡੋ ਸਰਕਾਰ ਨੇ, ਤੇ ਜਿਹੜਾ ਉਹਦਾ ਫਾਈਨੈਂਸ ਐਡਵਾਈਜ਼ ਕਰਦਾ ਸੀ, ਜਿਹੜਾ ਉਹਨੂੰ ਸਲਾਹ ਦਿੰਦਾ ਸੀ, ਉਹ ਤੁਹਾਨੂੰ ਫੇਰ ਪ੍ਰਧਾਨ ਮੰਤਰੀ ਆ ਕੇ ਬਣ ਕੇ ਬਹਿ ਗਿਆ, ਤੇ ਹੁਣ ਤੁਸੀਂ ਕੀ ਉਹਨੂੰ ਦੁਬਾਰਾ ਮੌਕਾ ਦਵੋਗੇ ਕਿ ਫਿਰ ਉਹ ਤੁਹਾਡੇ ਮੁਲਕ ਨੂੰ ਚਲਾਉਣ ਲੱਗ ਪਵੇ? ਤੇ ਜਿਹੜੇ mark carney ਹੋਣੀ ਆ, ਉਹ ਇਹ ਕਹਿ ਰਹੇ ਨੇ ਕਿ ਡੋਨਲਡ ਟਰੰਪ ਨੂੰ ਜੇਕਰ ਕੋਈ ਤਗੜਾ ਮੁਕਾਬਲਾ ਦੇ ਸਕਦਾ, ਉਹਨੂੰ ਦੱਸ ਸਕਦਾ ਕਿ canada ਦੇ ਲੋਕ ਤੁਹਾਡੇ ਤੋਂ ਡਰਨ ਵਾਲੇ ਜਾਂ ਝੁਕਣ ਵਾਲੇ ਨਹੀਂ, ਉਹ ਅਸੀਂ ਆ, ਉਹ ਅਸੀਂ ਲਿਬਰਲ ਪਾਰਟੀ ਵਾਲੇ ਆ। ਮੇਨਲੀ ਮੁਕਾਬਲਾ ਇਹੀ ਰਹਿਣਾ, ਜਿਹੜੇ ਪੇਰੇ ਪੋਲੀਵਰ ਆ ਉਹ ਇਹ ਕਹਿਣਗੇ ਕਿ ਟਰੂਡੋ ਸਾਹਿਬ ਦੀ ਪਾਰਟੀ ਦੇ ਵਿੱਚੋਂ ਹੀ ਇਹ mark carney ਆ, ਉਹਦਾ ਹੀ ਸਲਾਹਕਾਰ ਸੀ, ਸੋ ਉਦਾਂ ਦੀ ਸਰਕਾਰ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਇਹਨੂੰ ਦੁਬਾਰਾ ਚੁਣ ਲਓ, ਨਹੀਂ ਤਾਂ ਸਾਨੂੰ ਮੌਕਾ ਦੇ ਦਿਓ। ਤੇ ਜਿਹੜੇ mark carney ਉਹ ਕਹਿਣਗੇ ਕਿ ਡੋਨਲਡ ਟਰੰਪ ਦੇ ਨਾਲ ਅਸਲੀ ਦੋ ਦੋ ਹੱਥ ਤਾਂ ਅਸੀਂ ਕਰ ਸਕਦੇ ਹਾਂ, ਇਹ ਤਾਂ ਉਹਨੂੰ ਖੁੱਲ੍ਹ ਕੇ ਕੁਝ ਕਹਿੰਦਾ ਵੀ ਨਹੀਂ, ਗੁੱਸੇ ਦੇ ਨਾਲ ਕੁਝ ਕਹਿੰਦਾ ਵੀ ਨਹੀਂ, ਜਿੱਦਾਂ justin trudeau ਨੇ ਕਿਹਾ ਸੀਗਾ ਨਾ ਕਿ ਡੋਨਲਡ ਮੈਂ ਤੈਨੂੰ ਦੱਸਦਾ, ਸੋ ਉਸ ਤਰੀਕੇ ਨਾਲ ਕੰਜ਼ਰਵੇਟਿਵ ਪਾਰਟੀ ਦੇ ਵਿੱਚੋਂ ਤਾਂ ਨਹੀਂ ਕੋਈ ਕਹਿ ਰਿਹਾ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।